ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸ਼ੰਤ ਸ਼ਲੋਕ ਚੱਲ ਰਹੇ ਹਨ। ਆਸਾ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਭਾਈ ਸਤਿਗੁਰਾਂ ਦੇ ਪੰਜ ਸ਼ੰਤ ਸੰਪੂਰਨ ਹੋਏ ਸੀ। ਸਤਿਗੁਰੂ ਜੀ ਪੰਚਮ ਪਾਤਸ਼ਾਹ ਜੀ ਅਗਲਾ ਸ਼ੰਤ ਜੋ ਕੱਲ੍ਹ ਆਰੰਭ ਹੋਇਆ ਸੀ, ਸਤਿਗੁਰੂ ਜੀ ਦਾ ਉਹਦੇ ਦੋ ਬੰਦ ਸੰਪੂਰਨ ਹੋਏ ਸੀ। ਚਾਰ ਸੌ ਛਪੰਜਾ ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ੰਤ ਸ਼ਲੋਕ ਸੁਭਾਇਮਾਨ ਹੈ। ਆਓ ਪਾਤਸ਼ਾਹ ਜੀ ਸਤਿਗੁਰੂ ਜੀ ਅਗਲੇ ਬੰਦ ਦੇ ਵਿੱਚ, ਤੀਜੇ ਬੰਦ ਵਿੱਚ ਮਹਾਰਾਜ ਜੀ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹੋਏ ਭਾਈ ਬਚਨ ਕਰਦੇ ਹਨ ਜੀ। ਵਾਹਿਗੁਰੂ ਜੀਓ, ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ, ਮੋਇ ਆਸਰ ਤਉ ਚਰਨ ਤੁਮਾਰੀ ਸਰਨ ਸਿੱਧੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਹੀ ਤੀਜਾ ਬੰਦ ਪਾਤਸ਼ਾਹ ਜੀ ਆਰੰਭ ਕਰਦੇ ਹਨ। ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ। ਮਹਾਰਾਜ ਜੀ ਕਹਿੰਦੇ, ਹੇ ਪ੍ਰਭੂ ਜੀਓ, ਪਰਮੇਸ਼ਰ ਜੀਓ, ਕਹਿੰਦੇ ਭਗਤਾਂ ਨੂੰ, ਗੁਰਮੁਖਾਂ ਨੂੰ ਤੁਹਾਡੀ ਓਟ ਹੈ, ਆਸਰਾ ਹੈ। ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ। ਮਹਾਰਾਜ ਜੀ ਕਹਿੰਦੇ ਤੁਹਾਡੀ ਕਿਰਪਾ, ਤੁਹਾਡੀ ਓਟ, ਤੁਹਾਡਾ ਆਸਰਾ ਹੈ। ਮੋਹਿ ਆਸੁਰ ਤਉ ਚਰਨ ਤੁਮਾਰੀ ਸਰਨ ਸਿੱਧੇ। ਮਹਾਰਾਜ ਜੀ ਕਹਿੰਦੇ ਮੋਹਿ ਆਸਰਾ, ਮੋਹਿ ਆਸੁਰ ਤਉ ਚਰਨ ਤੁਮਾਰੀ ਸਰਨ ਸਿੱਧੇ। ਮਹਾਰਾਜ ਜੀ ਕਹਿੰਦੇ ਤੁਹਾਡੇ ਚਰਨਾਂ ਦੇ ਨਾਲ, ਮਹਾਰਾਜ ਜੀ ਕਹਿੰਦੇ ਸਾ ਅਸੀਂ ਤੁਹਾਡੀ ਚਰਨ ਸਰਨ ਗ੍ਰਹਿਣ ਕਰਦੇ ਹਾਂ, ਚਰਨਾਂ ਦੇ ਨਾਲ ਮੋਹ ਹੈ, ਪ੍ਰੀਤ ਹੈ। ਹਰ ਚਰਨ ਕਾਰਨ ਕਰਨ ਸੁਆਮੀ, ਪਤਿਤ ਉਧਾਰਨ ਹਰ ਹਰੇ। ਮਹਾਰਾਜ ਜੀ ਕਹਿੰਦੇ ਹਰੀ ਦੇ ਚਰਨ, ਹਰ ਚਰਨ ਕਰਨ ਕਾਰਨ ਕਰਨ ਸੁਆਮੀ। ਮਹਾਰਾਜ ਜੀ ਕਹਿੰਦੇ ਤੁਸੀਂ ਕਰਨ ਕਾਰਨ ਸਮਰੱਥ ਹੋ, ਹੇ ਸੁਆਮੀ ਜੀਓ। ਪਤਿਤ ਉਧਾਰਨ ਹਰ ਹਰੇ। ਮਹਾਰਾਜ ਜੀ ਕਹਿੰਦੇ ਤੁਸੀਂ ਪਤਿਤ ਪਾਵਨ ਹੋ। ਮਹਾਰਾਜ ਜੀ ਕਹਿੰਦੇ ਤੁਸੀਂ ਉਧਾਰ ਕਰ ਦਿੰਦੇ ਹੋ, ਔਗਣਾਂ ਤੋਂ ਬਚਾਉਣ ਹਾਰੇ ਹੋ। ਸਾਗਰ ਸੰਸਾਰ ਭਵ ਤਾਰ, ਨਾਮ ਸਿਮਰਤ ਬਹੁ ਤਰੇ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਇਸ ਸਾਗਰ ਤੋਂ ਪਾਰ ਕਰ ਦਿੰਦੇ ਹੋ, ਸਾਗਰ ਸੰਸਾਰ ਭਵ ਉਤਾਰ, ਨਾਮ ਸਿਮਰਤ ਬਹੁਤ ਤਰੇ। ਮਹਾਰਾਜ ਜੀ ਕਹਿੰਦੇ ਭਗਤ ਜਿਹੜਿਆਂ ਨੂੰ ਤੇਰਾ ਨਾਮ ਨੂੰ ਸਿਮਰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਨਾਮ ਓਟ ਆਸਰਾ ਬਣਦਾ ਹੈ। ਇਸ ਭਵ ਸਾਗਰ ਤੋਂ ਤੁਸੀਂ ਪਾਰ ਕਰਦੇ ਹੋ, ਸਾਗਰ ਸੰਸਾਰ ਭਵ ਉਤਾਰ। ਤੇ ਮਹਾਰਾਜ ਜੀ ਕਹਿੰਦੇ ਉਹ ਸਿਮਰਨ ਦੀ ਬਰਕਤ ਦੇ ਨਾਲ ਇਹ ਭਵ ਸਾਗਰ ਤੋਂ ਤੁਸੀਂ ਤਾਰ ਦਿੰਦੇ ਹੋ। ਆਦ ਅੰਤ ਬੇਅੰਤ ਖੋਜੈ, ਸੁਣੀ ਉਧਾਰਨ ਸੰਤ ਸੰਗ ਵਿਧੈ। ਮਹਾਰਾਜ ਜੀ ਕਹਿੰਦੇ ਆਦ ਤੋਂ ਲੈ ਕੇ, ਇਹ ਲਫ਼ਜ਼ ਬਾਣੀ ਵਿੱਚ ਬਹੁਤ ਵਾਰੀ ਆ, ਆਦ ਤੋਂ ਅੰਤ ਤੱਕ। ਮਹਾਰਾਜ ਜੀ ਕਹਿੰਦੇ ਤੁਸੀਂ ਆਦ ਤੋਂ ਅੰਤ ਤੱਕ ਸਹਾਇਕ ਹੋ, ਆਦ ਅੰਤ ਦੇ ਬੇਅੰਤ, ਬੇਅੰਤਤਾ ਦੇ ਮਾਲਕ ਹੋ, ਜਿਨ੍ਹਾਂ ਦਾ ਕੋਈ ਅੰਤ ਨਾ ਹੋਵੇ, ਤੁਸੀਂ ਬੇਅੰਤ ਹੋ। ਖੋਜੈ ਸੁਣੀ, ਮਹਾਰਾਜ ਜੀ ਕਹਿੰਦੇ ਤੁਹਾਡੀ, ਮਹਾਰਾਜ ਜੀ ਕਹਿੰਦੇ ਖੋਜ ਕਰਦੇ ਹੋਏ ਸੰਤ ਜਨ ਸਾਡੇ ਚਰਨਾਂ ਨਾਲ ਜੁੜੇ ਹੋਏ ਹਨ। ਨਾਨਕ ਅੰਪੈ ਚਰਨ ਜੰਪੈ ਓਟ ਗਹੀ ਗੋਪਾਲ ਦਿਆਲ। ਤੇ ਮਹਾਰਾਜ ਜੀ ਕਹਿੰਦੇ ਮੈਨੂੰ ਨਾਨਕ ਨੂੰ ਮਹਾਰਾਜ ਜੀ ਕਹਿੰਦੇ ਤੁਹਾਡੇ ਚਰਨਾਂ ਦਾ ਆਸਰਾ ਹੈ। ਚਰਨ ਜੰਪੈ ਪਿੰਪੈ ਚਰਨ ਜੰਪੈ ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ। ਮਹਾਰਾਜ ਜੀ ਕਹਿੰਦੇ ਤੁਹਾਡੀ ਓਟ ਹੈ ਗੋਪਾਲ ਰਾਏ ਗੋਪਾਲ ਦਿਆਲ, ਦਿਆਲਤਾ ਦੇ ਸੁਆਮੀ ਕਿਰਪਾਲੂ ਪ੍ਰਮਾਤਮਾ ਕਿਰਪਾ ਨਿਧੇ। ਮਹਾਰਾਜ ਜੀ ਕਹਿੰਦੇ ਤੁਹਾਡੀ ਕਿਰਪਾ ਦ੍ਰਿਸ਼ਟੀ, ਮਹਾਰਾਜ ਜੀ ਕਹਿੰਦੇ ਤੁਹਾਡੇ ਚਰਨਾਂ ਦੀ ਓਟ ਹੈ, ਮੈਨੂੰ ਆਸਰਾ ਹੈ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ, ਭਗਤ ਵਛਲ ਹਰ ਬਿਰਦ ਆਪ ਬਨਾਇਆ। ਤੇ ਮਹਾਰਾਜ ਜੀ ਕਹਿੰਦੇ ਭਗਤ ਜਿਹੜਾ ਉਹ ਸਦਾ ਹੀ ਮਹਾਰਾਜ ਜੀ ਕਹਿੰਦੇ ਤੇਰੀ ਭਗਤੀ ਕਰਦਾ ਹੈ। ਭਗਤ ਵਛਲ ਹਰ ਬਿਰਦ ਆਪ ਬਨਾਇਆ। ਤੁਸੀਂ ਬਿਰਦ ਮੁੱਢ ਕਦੀਮਾਂ ਤੋਂ ਹੀ ਭਗਤਾਂ ਨੂੰ ਬਚਾਉਣਾ ਕਰਦੇ ਹੋ, ਭਗਤਾਂ ਦੇ ਬੱਧੇ ਹੋਏ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਭਗਤੀ ਭਗਤੀ ਵੀ ਤੁਸੀਂ ਆਪ ਬਖਸ਼ਦੇ ਹੋ ਤੇ ਭਗਤਾਂ ਨੂੰ ਛਡਾਉਣ ਵਾਲੇ ਵੀ ਆਪ। ਭਗਤ ਵਛਲ ਹਰ ਬਿਰਦ ਆਪ ਬਨਾਇਆ। ਤੁਸੀਂ ਆਪ ਹੀ ਮਹਾਰਾਜ ਜੀ ਕਹਿੰਦੇ ਬਿਰਦ ਇਹ ਬਣਾਈ ਹੈ। ਜਹ ਜਹ ਸੰਤ ਅਰਾਧ ਹੈ ਤਹ ਤਹ ਪ੍ਰਗਟਾਇਆ। ਜਿੱਥੇ ਜਿੱਥੇ ਵੀ ਮਹਾਰਾਜ ਜੀ ਕਹਿੰਦੇ ਤੇਰੇ ਸਤਪੁਰਸ਼ ਸੰਤ ਜਨ ਭਗਤ ਜਨ ਤੈਨੂੰ ਰਾਧਦੇ ਹਨ, ਜਪਦੇ ਹਨ ਨਾ ਤੈਨੂੰ। ਮਹਾਰਾਜ ਜੀ ਕਹਿੰਦੇ ਜਿੱਥੇ ਜਿੱਥੇ ਭਗਤ ਤੈਨੂੰ ਜਪਦੇ ਹਨ, ਰਾਧਦੇ ਹਨ, ਤੁਸੀਂ ਉੱਥੇ ਉੱਥੇ ਪ੍ਰਗਟ ਹੁੰਦੇ ਹੋ। ਪ੍ਰਗਟ ਹੋ ਕੇ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਹਿਰਦਿਆਂ ਵਿੱਚ ਪ੍ਰਗਟ ਹੋ ਜਾਂਦੇ ਹੋ। ਪ੍ਰਭ ਆਪ ਲੀਏ ਸਮਾਏ ਸਹਿਜ ਸੁਭਾਏ ਭਗਤ ਕਾਰਜ ਸਾਰਿਆ। ਤੇ ਫਿਰ ਭਗਤਾਂ ਦੇ ਕਾਰਜ ਵੀ ਤੁਸੀਂ ਸਾਰਦੇ ਹੋ, ਕਾਰਜ ਵੀ ਕਰਦੇ ਹੋ। ਪ੍ਰਭ ਆਪ ਲਏ ਸਮਾਏ। ਮਹਾਰਾਜ ਜੀ ਕਹਿੰਦੇ ਭਗਤ ਨੂੰ ਭਗਤਾਂ ਨੂੰ ਆਪ ਕਿਰਪਾ ਧਾਰ ਕੇ ਆਪਣੇ ਵਿੱਚ ਲੀਨ ਕਰ ਲੈਂਦੇ ਹੋ। ਪ੍ਰਭੂ ਜੀਓ ਆਪ ਲੀਏ ਸਮਾਏ, ਆਪਣੇ ਵਿੱਚ ਮਹਾਰਾਜ ਜੀ ਕਹਿੰਦੇ ਸਮਾ ਲੈਂਦੇ ਹੋ। ਭਗਤਾਂ ਨੂੰ ਆਪਣੇ ਵਿੱਚ ਲੀਨ ਕਰਦੇ ਹੋ। ਪ੍ਰਭ ਆਪ ਲੀਏ ਸਮਾਏ ਸਹਿਜ ਸੁਭਾਏ। ਮਹਾਰਾਜ ਜੀ ਕਹਿੰਦੇ ਉਹ ਸਹਿਜ ਅਵਸਥਾ ਵਿੱਚ ਸਮਾ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹ ਡੋਰੀ ਜਿਹੜੀ ਹੈ ਨਾ ਤੁਹਾਡੇ ਤੇ ਸੱਟ ਦਿੰਦੇ ਹਨ। ਭਗਤਾਂ ਦੇ ਫਿਰ ਕਾਰਜ ਤੁਸੀਂ ਸਵਾਰਨਾ ਕਰਦੇ ਹੋ। ਭਗਤ ਵੀ ਤੁਹਾਡੀ ਭਗਤੀ ਤੁਹਾਡੇ ਚਰਨ ਕਮਲ ਫੜ ਕੇ ਰੱਖਦੇ ਹਨ, ਹਿਰਦੇ ਵਿੱਚ ਸਮਾ ਕੇ ਰੱਖਦੇ ਹਨ। ਪਰ ਤੁਸੀਂ ਵੀ ਭਗਤਾਂ ਦੇ ਬੱਧੇ ਹੋਏ ਉਹਨਾਂ ਦੇ ਕਾਰਜ ਸਾਰਦੇ ਹੋ, ਕਾਰਜ ਕਰਦੇ ਹੋ। ਇਥੋਂ ਉਦਾਹਰਣ ਪੈਦਾ ਹੋ ਜਾਂਦੀ ਹੈ ਕਿ ਅਨੇਕਾਂ ਹੀ ਭਗਤਾਂ ਦੇ ਉਹ ਮਾਲਕ ਨੇ ਕਾਰਜ ਕੀਤੇ, ਜਿੱਥੇ ਲੋੜ ਪਈ ਉਹ ਕਾਰਜ ਵਿੱਚ ਖੜ੍ਹੇ, ਔਖੀ ਘੜੀ ਵਿੱਚ ਭਗਤਾਂ ਨੂੰ ਬਚਾਇਆ, ਦੁੱਖ ਵੇਲੇ ਨਾਲ ਖੜ੍ਹੇ, ਸੁੱਖ ਵੇਲੇ ਮਹਾਰਾਜ ਜੀ ਦੇ ਚਰਨ ਕਮਲ ਉਹਨਾਂ ਨੇ ਧਾਰਨ ਕੀਤੇ ਅਤੇ ਦੁੱਖ ਦੀ ਨਿਵਰਤੀ ਕੀਤੀ।
ਕਿਉਂਕਿ ਭਗਤ ਸਦਾ ਹੀ ਦੁੱਖ ਵਿੱਚ ਵੀ ਨਿਰਲੇਪ ਰਹਿੰਦੇ ਹਨ ਤੇ ਭਗਤ ਸਦਾ ਹੀ ਉਹਦੇ ਚਰਨਾਂ ਦੇ ਨਾਲ ਬੱਝੇ ਰਹਿੰਦੇ ਹਨ ਤੇ ਭਗਤਾਂ ਦੀ ਰਕਸ਼ਾ ਉਹ ਮਾਲਕ ਖੁਦ ਕਰਦਾ ਹੈ। ਦੇਖੋ ਇੱਥੇ ਅਨੇਕਾਂ ਹੀ ਉਦਾਹਰਨਾਂ ਸਾਨੂੰ ਮਿਲ ਜਾਣਗੀਆਂ। ਤੇ ਚਰਨ ਕਮਲ ਧਾਰਨ ਕੀਤੇ ਦ੍ਰੋਪਦੀ ਨੇ ਤੇ ਕ੍ਰਿਸ਼ਨ ਭਗਵਾਨ ਜੀ ਉਹਦੀ ਭਰੀ ਸਭਾ ਦੇ ਵਿੱਚ ਲਾਜ ਰੱਖੀ, ਬਿਰਦ ਰੱਖਿਆ। ਜਦੋਂ ਉਹਨੇ ਚਰਨ ਕਮਲਾਂ ਦਾ ਧਿਆਨ ਧਾਰਿਆ ਤੇ ਕ੍ਰਿਸ਼ਨ ਭਗਵਾਨ ਨੂੰ ਆਣ ਕੇ ਉਹਦੀ ਲਾਜ ਰੱਖਣੀ ਪਈ। ਜਿੱਥੇ ਘਰ ਦਾ ਵੀ ਸੰਗ ਜਿਹੜਾ ਸੀ ਨਾ, ਉਹ ਸਾਥ ਛੱਡ ਗਿਆ, ਸਾਰੇ ਪਾਸਿਓਂ ਡੋਰੀ ਟੁੱਟ ਗਈ, ਸਾਥ ਟੁੱਟ ਗਿਆ। ਇੱਕੋ ਪਰਮੇਸ਼ਰ ਦਾ ਹੀ ਫਿਰ ਆਸਰਾ ਬਚਿਆ। ਸਾਥ ਪਰਮੇਸ਼ਰ ਦਾ ਜਦੋਂ ਆਸਰਾ ਬਚਦਾ, ਫਿਰ ਭਗਤ ਜਿਹੜਾ ਉਹ ਸਦਾ ਹੀ ਉਹਦੇ ਚਰਨ ਕਮਲਾਂ ਨੂੰ ਧਾਰਨ ਕਰਦਾ। ਤੇ ਭਗਤ ਦੀ ਲਾਜ ਰੱਖਣ ਵਾਸਤੇ, ਇੱਜ਼ਤ ਪੱਤ ਰੱਖਣ ਵਾਸਤੇ ਉਹ ਭਗਵਾਨ ਨੂੰ ਖੁਦ ਆਉਣਾ ਪੈਂਦਾ। ਉੱਥੇ ਭਾਰੀ ਸਭਾ ਵਿੱਚ ਦ੍ਰੋਪਦੀ ਦੀ ਲਾਜ ਰੱਖਣ ਵਾਸਤੇ ਆਏ, ਉੱਥੇ ਭਾਈ ਜੋਗਾ ਸਿੰਘ ਜੀ ਨੂੰ ਛੁਡਾਉਣ ਵਾਸਤੇ ਆਏ। ਆਪ ਖੁਦ ਅੱਗੇ ਖੜੇ ਉਹਨਾਂ ਵਿਕਾਰਾਂ ਤੋਂ ਰਹਿਤ ਕੀਤਾ। ਉੱਥੇ ਅਨੇਕਾਂ ਹੀ ਭਗਤ ਸਾਹਮਣੇ ਆ ਜਾਣਗੇ। ਭਗਤ ਕਬੀਰ ਸਾਹਿਬ ਜੀ ਦੇ ਘਰ ਕਾਰਜ ਕਰਨ ਵਾਸਤੇ ਆਏ। ਕਬੀਰ ਸਾਹਿਬ ਜੀ ਜੁਲਾਹੇ ਹੋਏ ਤੇ ਖੁਦ ਆਪਣੇ ਹੱਥੀਂ ਖੱਡੀ ਤੇ ਕੱਪੜਾ ਤਿਆਰ ਕਰਕੇ ਵੇਚਿਆ ਕਰਦੇ ਸੀ। ਕੱਪੜੇ ਦਾ ਕੰਮ ਸੀ। ਤੇ ਪੁੱਤਰ ਕਮਾਲਾ, ਕਮਾਲੀ ਪੁੱਤਰੀ, ਘਰ ਵਾਲੀ ਮਾਤਾ ਲੋਈ ਜੀ, ਤੇ ਸਾਰਾ ਪਰਿਵਾਰ ਮਿਹਨਤੀ ਪਰਿਵਾਰ ਸੀ। ਖੱਡੀਆਂ ਲਾ ਕੇ ਆਪਣੇ ਹੱਥੀਂ ਕੱਪੜਾ ਤਿਆਰ ਕਰਨਾ। ਇੱਕੋ ਸਮਾਂ ਐਸਾ ਸੀ ਜਿਸ ਵੇਲੇ ਇੱਕੋ ਤਰ੍ਹਾਂ ਦਾ ਕੱਪੜਾ ਹੁੰਦਾ ਸੀ ਖੱਦਰ ਦਾ। ਇਹ ਹੱਥੀਂ ਕੱਪੜੇ ਨੂੰ ਤਿਆਰ ਕਰਕੇ ਫਿਰ ਮੋਢਿਆਂ ਤੇ ਥਾਣ ਰੱਖ ਕੇ ਵੇਚਣੇ, ਤਹਿ ਲਾ ਕੇ ਮੋਢਿਆਂ ਤੇ ਰੱਖ ਲੈਣੀ ਤੇ ਪਿੰਡਾਂ ਦੇ ਵਿੱਚ ਜਾ ਕੇ ਹੋਕਾ ਦੇਣਾ ਪਿਓ ਪੁੱਤਰਾਂ ਨੇ, ਤੇ ਆਪਣੇ ਹੱਥੀਂ ਕਿਰਤ ਕਰਦੇ ਸੀ। ਤੇ ਇੱਕ ਪਾਸੇ ਪੁੱਤਰ ਨੂੰ ਕਹਿਣਾ, ਇੱਕ ਪਾਸੇ ਆਪ, ਦੋ ਪਿੰਡ ਦੇ ਵਿੱਚ ਦੋਵਾਂ ਪਾਸੇ ਅਲੱਗ-ਅਲੱਗ ਮੁਹੱਲਿਆਂ ਦੇ ਵਿੱਚ ਪਿਓ ਪੁੱਤਰਾਂ ਨੇ ਕੱਪੜਾ ਵੇਚਣਾ, ਪਹਿਲੋਂ ਹੱਥੀਂ ਤਿਆਰ ਕਰਨਾ ਫਿਰ ਵੇਚਣਾ। ਸਾਧ ਸੰਗਤ ਜੀ, ਇਹ ਕੀਰਤ ਸੀ ਭਗਤ ਕਬੀਰ ਸਾਹਿਬ ਜੀ। ਤੇ ਇੱਕ ਦਿਨ ਐਸਾ ਆਇਆ, ਪ੍ਰੀਖਿਆ ਦਾ ਸਮਾਂ, ਘਰ ਬੇਟੀ ਦਾ ਕਾਰਜ ਰੱਖਿਆ, ਵਿਆਹ ਰੱਖਿਆ, ਸ਼ਾਦੀ ਰੱਖੀ। ਭਗਤ ਜੀ ਦਾ ਕਾਰਜ ਪਰਮੇਸ਼ਰ ਨੇ, ਠਾਕਰ ਨੇ ਖੁਦ ਕੀਤਾ। ਤੇ ਘਰ ਦੇ ਵਿੱਚ ਬਹੁਤੀ ਮਾਇਆ ਨਹੀਂ ਸੀ, ਗਰੀਬੀ ਸੀ। ਮਾਤਾ ਲੋਈ ਜੀ ਕਹਿਣ ਲੱਗੇ, ਕਹਿੰਦੇ ਕਿ ਬੇਟੀ ਦਾ ਕਾਰਜ ਹੈ, ਕੱਲ੍ਹ ਨੂੰ ਘਰ ਦੇ ਵਿੱਚ ਕੋਈ ਬਹੁਤੀ ਮਾਇਆ ਨਹੀਂ ਹੈ, ਕੋਈ ਰਾਸ਼ਨ ਪਾਣੀ ਨਹੀਂ ਹੈ ਕਿ ਅਸੀਂ ਬਰਾਤ ਦੀ ਸੇਵਾ ਕਰ ਪਾਈਏ।
ਤੇ ਭਗਤ ਜੀ ਕਹਿਣ ਲੱਗੇ, ਭਾਗਵਾਨੇ, ਇਹ ਜਿਹੜਾ ਕੱਪੜਾ ਪਿਆ ਅਸੀਂ ਵੇਚਣ ਜਾਂਦੇ ਹਾਂ, ਠਾਕਰ ਆਪੀ ਕਿਰਪਾ ਕਰੇਗਾ। ਪਿਓ ਪੁੱਤਰਾਂ ਨੇ ਕੱਪੜਾ ਮੋਢਿਆਂ ਤੇ ਰੱਖਿਆ ਅਤੇ ਫੇਰੀ ਲਾਣ ਗਏ। ਪਿੰਡ ਦੇ ਵਿੱਚ ਹੋਕਾ ਦਿੰਦੇ ਹਨ, ਇੱਕ ਪਾਸੇ ਪੁੱਤਰ, ਸਲਾਹ ਕੀਤੀ ਕਿ ਇੱਕ ਪਾਸੇ ਪਿਤਾ ਜੀ ਤੁਸੀਂ ਜਾਓ, ਇੱਕ ਪਾਸੇ ਮੈਂ ਹੋਕਾ ਦਿੰਦਾ। ਕੀ ਹੋਇਆ? ਭਗਵਾਨ ਨੇ ਦੇਖਿਆ ਕਿ ਮੇਰੇ ਭਗਤ ਦੇ ਸਿਰ ਤੇ ਕਾਰਜ ਹੈ ਤੇ ਇਹਨਾਂ ਦੀ ਪ੍ਰੀਖਿਆ ਲਈ ਜਾਵੇ ਕਿ ਭਗਤੀ 'ਚ ਕਿੰਨੇ ਕੁ ਪੂਰਨ ਹਨ, ਕਿਉਂਕਿ ਸਮੇਂ-ਸਮੇਂ ਤੇ ਪਿਆਰਿਓ ਭਗਤਾਂ ਦੀ, ਗੁਰਮੁਖਾਂ ਦੀ, ਸਤਿਪੁਰਸ਼ਾਂ ਦੀ ਉਹ ਪਰਮੇਸ਼ਰ ਭਗਤ ਕਿਸੇ ਨਾ ਕਿਸੇ ਰੂਪ ਵਿੱਚ ਕਸਵੱਟੀ ਲਾਉਂਦਾ, ਪ੍ਰੀਖਿਆ ਲੈਂਦਾ। ਤੇ ਸਾਧ ਸੰਗਤ ਜੀ, ਉਧਰ ਭਗਤ ਜੀ ਜਦੋਂ ਆਵਾਜ਼ ਦਿੰਦੇ ਹਨ, ਸਾਹਮਣੇ ਇੱਕ ਬ੍ਰਾਹਮਣ ਖੜਾ ਹੈ। ਉਹ ਪਰਮੇਸ਼ਰ ਠਾਕਰ ਜਿਹੜਾ ਬ੍ਰਾਹਮਣ ਦਾ ਰੂਪ ਧਾਰਨ ਕਰਕੇ, ਜਿਹਦੇ ਪੈਰਾਂ ਵਿੱਚ ਵੀ ਜੋੜਾ ਨਹੀਂ, ਸਰੀਰ ਤੇ ਵੀ ਬਹੁਤੇ ਕੱਪੜੇ ਨਹੀਂ ਹਨ, ਤੇ ਆਣ ਕੇ ਬੇਨਤੀ ਕਰਦਾ, ਭਗਤ ਜੀ ਮੇਰੇ ਸਰੀਰ ਤੇ ਕੋਈ ਬਹੁਤੇ ਕੱਪੜੇ ਨਹੀਂ, ਮੈਨੂੰ ਕੱਪੜੇ ਦੀ ਲੋੜ ਹੈ, ਜੇ ਤੁਹਾਡੇ ਕੋਲ ਕੱਪੜਾ ਹੈ ਮੈਨੂੰ ਦੇ ਦੇਵੋ, ਮੈਂ ਇਹਨੂੰ ਵਰਤੋਂ ਵਿੱਚ ਲਿਆਵਾਂ ਆਪਣਾ ਸਰੀਰ ਢੱਕਣ ਵਾਸਤੇ, ਤਨ ਢੱਕਣ ਵਾਸਤੇ। ਕਬੀਰ ਸਾਹਿਬ ਜੀ ਦੇ ਸਾਹਮਣੇ ਉਹ ਬ੍ਰਾਹਮਣ ਖੜਾ ਤੇ ਕਬੀਰ ਸਾਹਿਬ ਜੀ ਕੁਝ ਕੱਪੜਾ ਉਹ ਬ੍ਰਾਹਮਣ ਨੂੰ ਦੇਣ ਲੱਗੇ। ਸੰਗਤ ਜੀ, ਉਸ ਵੇਲੇ ਬ੍ਰਾਹਮਣ ਜਿਹੜਾ ਉਹ ਕਹਿੰਦਾ, ਨਹੀਂ ਭਗਤ ਜੀ, ਇੰਨਾ ਕੀ ਕੱਪੜਾ ਨਹੀਂ, ਇਹ ਸਾਰਾ ਕੱਪੜਾ ਹੀ ਮੈਨੂੰ ਦੇ ਦੇਵੋ ਤਾਂ ਕਿ ਮੈਂ ਆਪਣੇ ਪਰਿਵਾਰ ਦਾ ਤੇ ਆਪਣਾ ਤਨ ਢੱਕ ਸਕਾਂ, ਮੇਰੇ ਕੋਲ ਮਾਇਆ ਨਹੀਂ ਹੈ ਕੱਪੜੇ ਵਾਸਤੇ। ਤੇ ਕਬੀਰ ਸਾਹਿਬ ਜੀ ਮਨ ਦੇ ਵਿੱਚ ਸੋਚਦੇ ਹਨ ਕਿ ਕੱਲ੍ਹ ਨੂੰ ਬੇਟੀ ਦੀ ਸ਼ਾਦੀ ਹੈ, ਵਿਆਹ ਹੈ, ਘਰੋਂ ਮਾਤਾ ਲੋਈ ਜੀ ਨੇ ਕਹਿ ਕੇ ਭੇਜਿਆ ਹੈ ਧਰਮਸਪਤੀ ਨੇ ਕਿ ਮਾਇਆ ਕੁਝ ਨਾ ਕੁਝ ਲੈ ਕੇ ਆਉਣੀ ਹੈ ਤਾਂ ਕਿ ਘਰ ਆਏ ਸਾਕ ਸੰਬੰਧੀਆਂ ਦੀ ਅਤੇ ਬਰਾਤੀ ਸੱਜਣਾਂ ਦੀ ਚੰਗੀ ਸੇਵਾ ਕਰ ਸਕੀਏ। ਤੇ ਭਗਤ ਜੀ ਦੁਬਿਧਾ ਦੇ ਵਿੱਚ ਫਸ ਗਏ, ਕਹਿੰਦੇ ਹੁਣ ਇੱਕ ਇੱਕ ਪਾਸੇ ਬ੍ਰਾਹਮਣ ਜੀ ਹਨ, ਇੱਕ ਪਾਸੇ ਘਰ ਕਾਰਜ ਹੈ, ਜੇ ਇਹ ਬ੍ਰਾਹਮਣ ਨੂੰ ਕੱਪੜਾ ਨਾ ਦਿੱਤਾ ਤੇ ਉਹ ਪਰਮੇਸ਼ਰ ਨਹੀਂ ਖੁਸ਼ ਹੋਵੇਗਾ, ਭਗਤੀ ਵਿੱਚ ਵਿਘਨ ਪਏਗਾ। ਜੇ ਉਧਰ ਘਰ ਨਾ ਕੁਝ ਲੈ ਕੇ ਗਏ, ਬਰਾਤ ਵਾਪਸ ਮੁੜ ਜੇਗੀ, ਬੇਟੀ ਦਾ ਕਾਰਜ ਅਧੂਰਾ ਰਹਿ ਜਾਏਗਾ। ਕਿਸ ਤਰ੍ਹਾਂ ਕੀਤਾ ਜਾਵੇ? ਮਨ ਦੇ ਨਾਲ ਕੁਝ ਸੋਚ ਕੇ ਵਿਚਾਰ ਕੇ ਭਗਤ ਜੀ ਕਹਿੰਦੇ ਠਾਕਰ ਦੇ ਹੁਕਮ ਦੇ ਵਿੱਚ ਹੈ, ਜੋ ਕਰੇਗਾ ਪਰਮੇਸ਼ਰ ਆਪ ਕਰੇਗਾ ਤੇ ਅਸੀਂ ਇਹਨੂੰ ਕੱਪੜਾ ਦੇ ਦਿੰਦੇ ਹਾਂ। ਤੇ ਉਹ ਸਾਰਾ ਥਣ ਕੱਪੜੇ ਦਾ ਜਿੰਨਾ ਕੱਪੜਾ ਸੀ ਮੋਢੇ ਤੇ ਰੱਖਿਆ ਭਗਤ ਜੀ ਨੇ, ਉਹ ਸਾਰਾ ਮੋਢੇ ਤੋਂ ਉਤਾਰ ਕੇ ਉਹ ਬ੍ਰਾਹਮਣ ਦੀ ਝੋਲੀ ਪਾਤਾ। ਖਾਲੀ ਹੱਥ ਹੋ ਗਏ, ਕੁਝ ਵੀ ਪੈਸੇ ਨਹੀਂ ਬਣੇ, ਮਾਇਆ ਨਹੀਂ ਬਣੀ। ਖਾਲੀ ਹੱਥ ਪਿੰਡ ਤੋਂ ਬਾਹਰ ਜਾ ਕੇ ਪੁੱਤਰ ਨੂੰ ਉਡੀਕਦੇ ਹਨ ਕਮਾਲੇ ਜੀ ਨੂੰ।
ਉਧਰ ਪੁੱਤਰ ਦੇ ਪਾਸ ਵੀ ਉਹੀ ਬ੍ਰਾਹਮਣ ਚਲਾ ਜਾਂਦਾ, ਠਾਕੁਰ ਇੱਕ ਬ੍ਰਾਹਮਣ ਦਾ ਰੂਪ ਧਾਰਨ ਕਰਕੇ ਪੁੱਤਰ ਕੋਲ ਵੀ ਉਹ ਉਸੇ ਤਰ੍ਹਾਂ ਕੱਪੜਾ ਲੈ ਲੈਂਦਾ। ਤੇ ਭਗਤ ਜੀ ਦਾ ਬੇਟਾ ਵੀ ਉਸੇ ਤਰ੍ਹਾਂ ਹੀ ਕਰਦਾ, ਭਾਈ ਕਮਾਲਾ ਜੀ, ਉਹ ਵੀ ਜਿੰਨਾ ਕੱਪੜਾ ਸੀ ਉਹ ਬ੍ਰਾਹਮਣ ਨੂੰ ਦੇ ਦਿੰਦਾ। ਤੇ ਜਦੋਂ ਇਕੱਠੇ ਹੁੰਦੇ ਹਨ ਬਾਹਰ ਪਿੰਡ ਤੋਂ, ਤੇ ਪੁੱਤਰ ਵੀ ਉਹ ਵਿਥਿਆ ਸੁਣਾਉਂਦਾ, ਪਿਤਾ ਵੀ ਉਹੀ ਵਿਥਿਆ ਸੁਣਾਉਂਦਾ। ਕਹਿੰਦੇ ਇੱਕ ਬ੍ਰਾਹਮਣ ਸੀ ਜਿਹੜਾ ਸਾਰਾ ਕੱਪੜਾ ਲੈ ਗਿਆ। ਤੇ ਪੁੱਤਰ ਪੁੱਛਦਾ ਕਮਾਲਾ ਜੀ, ਪਿਤਾ ਜੀ ਹੁਣ ਕੀ ਕੀਤਾ ਜਾਵੇ, ਜੇ ਘਰ ਜਾਵਾਂਗੇ ਸਾਕ ਸੰਬੰਧੀ ਖਾਣ ਪੀਣ ਵਾਸਤੇ ਕੋਈ ਮਾਇਆ ਨਹੀਂ ਹੈ, ਕੋਈ ਰਾਸ਼ਨ ਪਾਣੀ ਲੈ ਜਾਈਏ ਬਰਾਤ ਦੀ ਸੇਵਾ ਵਾਸਤੇ, ਤੇ ਕੀ ਕੀਤਾ ਜਾਏ, ਹੁਣ ਘਰ ਕਿਸ ਤਰ੍ਹਾਂ ਜਾਈਏ, ਕਿਸ ਤਰ੍ਹਾਂ ਇਹ ਸਾਰਾ ਕਾਰਜ ਹੋਵੇਗਾ, ਕਿਸ ਤਰ੍ਹਾਂ ਇੰਤਜ਼ਾਮ ਹੋਵੇਗਾ। ਭਗਤ ਕਬੀਰ ਸਾਹਿਬ ਜੀ ਹੱਸ ਪਏ, ਕਹਿੰਦੇ ਬੇਟਾ ਹੁਣ ਘਰ ਨਹੀਂ ਜਾਣਾ, ਹੁਣ ਆਪਾਂ ਇੱਥੇ ਹੀ ਬੈਠ ਕੇ ਪਰਮੇਸ਼ਰ ਠਾਕਰ ਨੂੰ ਧਿਆਉਂਦੇ ਹਾਂ, ਜੋ ਉਹਦੀ ਮਰਜ਼ੀ ਹੋਏਗੀ ਮਾਲਕ ਦੀ ਉਹ ਕਰ ਦੇਵੇਗਾ, ਉਹਦਾ ਹੁਕਮ ਹੈ ਜਿਵੇਂ ਉਹਨੂੰ ਭਾਉਂਦਾ। ਆਪ ਬਾਹਰ ਜਾ ਕੇ ਝਾੜੀਆਂ ਦੇ ਵਿੱਚ ਕੱਚੀ ਗੋਹਰੀ ਸੀ, ਰਸਤਾ ਸੀ, ਭਗਤ ਜੀ ਇੱਕ ਪਾਸੇ ਬਹਿ ਕੇ ਨਾਮ ਜਪ ਰਹੇ ਹਨ। ਉਹ ਪਰਮੇਸ਼ਰ ਦੇ ਨਾਮ ਦੇ ਵਿੱਚ ਅੰਤਰ ਧਿਆਨ ਹੋ ਗਏ, ਰਾਮ ਰਾਮ ਦੀ ਮਾਲਾ ਫੇਰਨ ਲੱਗੇ। ਉਧਰ ਪੁੱਤਰ ਵੀ ਬੈਠ ਗਿਆ। ਸਾਧ ਸੰਗਤ ਜੀ ਸਾਰੀ ਰਾਤ ਲੰਘ ਗਈ। ਉਧਰ ਕਬੀਰ ਸਾਹਿਬ ਜੀ ਦਾ ਰੂਪ ਧਾਰਨ ਕੀਤਾ ਠਾਕਰ ਨੇ। ਇਹ ਸੰਗਤ ਜੀ ਉਹ ਪਰਮੇਸ਼ਰ ਜਿਹੜਾ ਸੀ ਉਹ ਭਗਤੀ ਤੋਂ ਖੁਸ਼ ਹੋ ਕੇ ਕਬੀਰ ਸਾਹਿਬ ਜੀ ਦਾ ਰੂਪ ਲੈ ਕੇ ਉਹ ਘਰ ਵਿੱਚ ਪਹੁੰਚ ਗਏ। ਭਗਤ ਜੀ ਦਾ ਸਾਰਾ ਕਾਰਜ ਬੇਟੀ ਦਾ ਖੁਦ ਠਾਕਰ ਨੇ ਕੀਤਾ। ਜਿੰਨਾ ਰਸਤ ਪਾਣੀ ਸੀ ਸਾਰਾ ਗੱਡਿਆਂ ਤੇ ਖੱਚਰਾਂ ਤੇ ਪਹੁੰਚਾਇਆ ਗਿਆ। ਤੇ ਮਾਤਾ ਜੀ ਬਹੁਤ ਖੁਸ਼ ਹਨ, ਮਾਤਾ ਲੋਈ ਜੀ, ਕਿ ਉਹਨਾਂ ਨੂੰ ਪਤਾ ਨਹੀਂ ਹੈ ਕਿ ਭਗਤ ਦਾ ਕਾਰਜ ਕਰਨ ਵਾਸਤੇ ਠਾਕਰ ਖੁਦ ਆਏ ਹਨ। ਸੰਗਤ ਜੀ ਸਾਰਾ ਕਾਰਜ ਵਧੀਆ ਹੋਇਆ, ਵਿਆਹ ਹੋਇਆ, ਬਰਾਤ ਦੀ ਸੇਵਾ ਕੀਤੀ ਗਈ। ਅੱਗੇ ਹੋ ਕੇ ਠਾਕਰ ਜੀ ਸਾਰਾ ਕਾਰਜ ਕਰ ਰਹੇ ਹਨ। ਗਰੀਬਾਂ ਨੂੰ ਸੱਦਿਆ, ਜਿਹੜੇ ਗਰੀਬ ਹੁੰਦੇ ਹਨ ਲੋਕ, ਉਹਨਾਂ ਦੇ ਹੱਥਾਂ ਤੇ ਵੀ ਮਠਿਆਈ ਥਾਲ ਰੱਖ ਕੇ ਵਿੱਚ ਇੱਕ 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 ਸੋਨੇ ਦੀ ਮੋਹਰ ਰੱਖਦੇ ਹਨ। ਮੋਹਰਾਂ ਦਿੱਤੀਆਂ ਜਾ ਰਹੀਆਂ, ਗਰੀਬਾਂ ਵਿੱਚ ਧਨ ਵੰਡਿਆ ਜਾ ਰਿਹਾ। ਤੇ ਜਦੋਂ ਉਸ ਗੋਹਰੀ ਦੇ ਉੱਤੋਂ ਲੋਕ ਲੰਘਦੇ ਜਾ ਰਹੇ ਹਨ, ਗਰੀਬ ਲੋਕ ਧੰਨ ਕਬੀਰ ਧੰਨ ਕਬੀਰ ਕਰਦੇ ਜਾ ਰਹੇ ਹਨ। ਕਬੀਰ ਸਾਹਿਬ ਜੀ ਦੇ ਕੰਨੀ ਆਵਾਜ਼ ਪਈ, ਤੇ ਆਵਾਜ਼ ਪਈ ਜਿਸ ਵੇਲੇ ਕੰਨੀ ਲੋਕ ਲੰਘਦੇ ਜਾਂਦੇ ਨੇ, ਜੈ ਜੈਕਾਰ ਕਰਦੇ ਹਨ ਕਬੀਰ ਸਾਹਿਬ ਜੀ। ਕਹਿੰਦੇ ਕਬੀਰ ਸਾਹਿਬ ਨੇ ਬਹੁਤ ਵਧੀਆ ਕਾਰਜ ਕੀਤਾ, ਗਰੀਬਾਂ ਦੀ ਸੇਵਾ ਕੀਤੀ ਹੈ, ਗਰੀਬਾਂ ਦੇ ਵਿੱਚ ਮਠਿਆਈਆਂ ਵੰਡੀਆਂ, ਬਸਤਰ ਵੰਡੇ ਤੇ ਮੋਹਰਾਂ ਵੰਡੀਆਂ। ਤੇ ਸੰਗਤ ਜੀ ਉਸ ਵੇਲੇ ਕਮਾਲਾ ਜੀ ਨੂੰ ਕਬੀਰ ਸਾਹਿਬ ਜੀ ਆਵਾਜ਼ ਮਾਰਦੇ, ਕਹਿੰਦੇ ਬੇਟਾ ਬਾਹਰ ਜਾ ਕੇ ਦੇਖ, ਬਹੁਤ ਰੌਲਾ ਪਿਆ ਹੋਇਆ, ਧੰਨ ਕਬੀਰ ਧੰਨ ਕਬੀਰ ਕਰਿਆ ਜਾ ਰਿਹਾ, ਆਪਾਂ ਤਾਂ ਇੱਥੇ ਬੈਠੇ ਹੋਏ ਹਾਂ ਲੁੱਕ ਕੇ।
ਸੰਗਤ ਜੀ, ਜਿਸ ਵੇਲੇ ਜਾ ਕੇ ਭਾਈ ਕਮਾਲਾ ਜੀ ਪੁੱਛਦੇ ਹਨ, ਭਾਈ ਕਿੱਥੋਂ ਆ ਰਹੇ ਹੋ? ਤੇ ਉਹ ਲੋਕ ਦੱਸਦੇ ਹਨ ਜਿਹੜੇ ਨੇੜੇ ਦੇ, ਕਹਿੰਦੇ ਕਬੀਰ ਸਾਹਿਬ ਦੇ ਘਰ ਬੇਟੀ ਦੀ ਸ਼ਾਦੀ ਸੀ, ਵਿਆਹ ਸੀ, ਤੇ ਕਬੀਰ ਸਾਹਿਬ ਜੀ ਬਹੁਤ ਸੇਵਾ ਕਰ ਰਹੇ ਹਨ, ਗਰੀਬਾਂ ਦੇ ਵਿੱਚ ਧਨ ਬਸਤਰ ਵੰਡੇ ਜਾ ਰਹੇ ਹਨ ਤੇ ਨਾਲ ਇੱਕ ਇੱਕ ਥਾਲ ਦੇ ਵਿੱਚ ਸੋਨੇ ਦੀ ਮੋਹਰ ਰੱਖ ਕੇ ਦਿੱਤੀ ਜਾ ਰਹੀ ਹੈ। ਤੇ ਕਬੀਰ ਸਾਹਿਬ ਜੀ ਉਸ ਵੇਲੇ ਬੜੇ ਖੁਸ਼ੀ ਦੇ ਘਰ ਦੇ ਵਿੱਚ ਆਏ। ਪਤਾ ਲੱਗ ਚੁੱਕਾ ਸੀ ਕਿ ਠਾਕੁਰ ਖੁਦ ਪਰਮੇਸ਼ਰ ਕਾਰਜ ਕਰਨ ਵਾਸਤੇ ਆਏ ਹਨ। ਜਿਸ ਵੇਲੇ ਜਾ ਕੇ ਦੇਖਦੇ ਹਨ, ਘਰ ਪਹੁੰਚਦੇ ਹਨ, ਉਸ ਵੇਲੇ ਉਹ ਪਰਮੇਸ਼ਰ ਠਾਕੁਰ ਉੱਥੋਂ ਲੋਪ ਹੋ ਜਾਂਦਾ ਹੈ। ਕਬੀਰ ਸਾਹਿਬ ਜੀ ਨੂੰ ਵਧਾਈਆਂ ਮਿਲਦੀਆਂ ਨੇ, ਫਿਰ ਸਾਰੇ ਪਾਸੇ ਵਧਾਈਆਂ, ਖੁਸ਼ੀਆਂ ਹੀ ਖੁਸ਼ੀਆਂ। ਤੇ ਬੇਟੀ ਦਾ ਕਾਰਜ ਖੁਦ ਠਾਕੁਰ ਆਪ ਆਣ ਕੇ ਕਰਕੇ ਗਏ, ਕਿਉਂਕਿ ਜਿਹੜੇ ਭਗਤਾਂ ਨੂੰ ਸਦਾ ਹੀ ਉਹਦੇ ਚਰਨਾਂ ਦੇ ਨਾਲ ਲਿਵ ਜੋੜਦੇ ਹਨ ਤੇ ਪਰਮੇਸ਼ਰ ਵੀ ਭਗਤਾਂ ਦਾ ਮੁੱਢ ਕਦੀਮਾਂ ਤੋਂ ਸਾਥ ਦਿੰਦਾ ਆ ਰਿਹਾ। ਭਗਤ ਵਛਲ ਹਰ ਬਿਰਦ ਆਪ ਬਣਾਇਆ। ਇਹ ਬਿਰਦ ਜਿਹੜਾ ਮਹਾਰਾਜ ਜੀ ਕਹਿੰਦੇ ਉਹਨੇ ਆਪ ਬਣਾਇਆ। ਜੈ ਜੈ ਸੰਤ ਅਰਾਧੈ ਤਹ ਤਹ ਪ੍ਰਗਟਾਇਆ। ਤੇ ਮਹਾਰਾਜ ਜੀ ਕਹਿੰਦੇ ਉੱਥੇ ਪ੍ਰਗਟ ਹੁੰਦਾ ਜਿੱਥੇ ਜਿੱਥੇ ਉਹ ਆਰਾਧਨਾ ਕਰਦਾ ਗੁਰਮੁਖ ਜਨ ਭਗਤ ਜਨ। ਪ੍ਰਭ ਆਪ ਲੀਏ ਮਿਲਾਏ ਸਹਿ ਸੁਭਾਏ ਭਗਤ ਕਾਰਜ ਸਾਰਿਆ। ਇੱਥੇ ਮਹਾਰਾਜ ਜੀ ਦੇਖੋ ਜਵਾਬ ਹੀ ਦੇ ਰਹੇ ਹਨ, ਕਹਿੰਦੇ ਆਪਣੇ ਲੜ ਉਹ ਆਪ ਲਾ ਲੈਂਦਾ। ਤੇ ਮਹਾਰਾਜ ਜੀ ਕਹਿੰਦੇ ਸਹਿ ਸੁਭਾਏ ਹਿਰਦੇ ਵਿੱਚ ਭਗਤੀ ਪੈਦਾ ਹੋ ਜਾਂਦੀ ਹੈ ਜਦੋਂ ਆਪ ਭਗਤਾਂ ਦੇ ਕਾਰਜ ਸਾਰਦਾ। ਆਨੰਦ ਹਰ ਜਸ ਮਹਾ ਮੰਗਲ ਸਰਬ ਦੁੱਖ ਵਿਸਾਰਿਆ। ਤੇ ਮਹਾਰਾਜ ਜੀ ਕਹਿੰਦੇ ਉਹ ਦੁੱਖ ਕੱਟ ਦਿੰਦਾ, ਫਿਰ ਆਨੰਦ ਮੰਗਲ ਬਣ ਜਾਂਦਾ। ਆਨੰਦ ਹਰ ਰਸ ਮਹਾ ਮੰਗਲ। ਤੇ ਮਹਾਰਾਜ ਜੀ ਕਹਿੰਦੇ ਹਰੀ ਦੇ ਨਾਮ ਦੇ ਵਿੱਚੋਂ ਰਸ ਹੁੰਦਾ, ਆਨੰਦ ਬਣਦਾ। ਮਹਾਰਾਜ ਜੀ ਕਹਿੰਦੇ ਮਹਾ ਮੰਗਲ, ਹਿਰਦੇ ਵਿੱਚ ਜਿਹੜੀ ਉਹ ਧੁਨ ਛਿੜ ਜਾਂਦੀ ਹੈ। ਸਰਬ ਦੁੱਖ, ਮਹਾਰਾਜ ਜੀ ਕਹਿੰਦੇ ਦੁੱਖਾਂ ਦੇ ਵਿੱਚ ਵੀ ਫਿਰ ਸੁੱਖ ਜਾਪਦਾ, ਦੁੱਖ ਦਾ ਵੀ ਮਹਾਰਾਜ ਜੀ ਕਹਿੰਦੇ ਸੁੱਖ ਬਣ ਜਾਂਦਾ। ਮਹਾਰਾਜ ਜੀ ਕਹਿੰਦੇ ਦੁੱਖ ਸੁੱਖ ਤੋਂ ਨਿਰਲੇਪ ਹੋ ਜਾਂਦਾ ਮਨੁੱਖ। ਚਮਤਕਾਰ ਪ੍ਰਗਾਸ ਦੈ ਦਿਸ ਇਕ ਤਹਿ ਦ੍ਰਿਸ਼ਟਾਇਆ। ਇਹ ਮਹਾਰਾਜ ਜੀ ਕਹਿੰਦੇ ਚਾ ਦਸੇ ਦਿਸ਼ਾਵਾਂ ਦੇ ਵਿੱਚ ਉਹਦਾ ਪ੍ਰਕਾਸ਼ ਹੈ। ਚਮਤਕਾਰ ਪ੍ਰਕਾਸ਼ ਦਹਿ ਦਿਸ, ਸਾਰੇ ਜਗਤ ਦੇ ਵਿੱਚ ਸਾਰੀਆਂ ਦਿਸ਼ਾਵਾਂ ਦੇ ਵਿੱਚ ਉਹ ਪ੍ਰਕਾਸ਼ ਹੈ। ਇੱਕ ਤਹਿ ਦ੍ਰਿਸ਼ਟਾਇਆ। ਮਹਾਰਾਜ ਜੀ ਕਹਿੰਦੇ ਉਹੀ ਮਹਾਰਾਜ ਜੀ ਕਹਿੰਦੇ ਭਗਤਾਂ ਦੇ ਹਿਰਦੇ ਵਿੱਚ ਪ੍ਰਕਾਸ਼ ਹੈ, ਦ੍ਰਿਸ਼ਟੀ ਹੁੰਦਾ ਹੈ। ਨਾਨਕ ਪਈਐ ਭਿਅੰਪੈ ਚਰਨ ਜੰਪੈ, ਭਗਤ ਵਛਲ ਹਰ ਬਿਰਦ ਆਪ ਬਣਾਇਆ। ਇੱਥੇ ਫਿਰ ਮਹਾਰਾਜ ਜੀ ਉਹੀ ਪੰਕਤੀ ਆਰੰਭ ਵਾਲੀ ਦ੍ਰਿੜ ਕਰਾਉਂਦੇ ਹਨ। ਨਾਨਕ ਭਿਅੰਪੇ ਚਰਨ ਜੰਪੇ ਪਤਿਤ ਪਾਵਨ ਮਹਾਰਾਜ ਜੀ ਕਹਿੰਦੇ ਨਾਮ ਨਿਰੰਜਨ। ਇੱਥੇ ਵੀ ਮਹਾਰਾਜ ਜੀ ਕਹਿੰਦੇ ਨਾਨਕ ਪਿੰਪੇ ਚਰਨ ਜੰਪੈ ਭਗਤ ਬਛਲ ਹਰ ਬਿਰਦ ਆਪ ਬਣਾਇਆ। ਮਹਾਰਾਜ ਜੀ ਕਹਿੰਦੇ ਬਿਰਦ ਹੈ ਉਹਦਾ, ਉਹਨੇ ਆਪ ਹੀ ਬਣਾਇਆ ਹੋਇਆ। ਮਹਾਰਾਜ ਜੀ ਕਹਿੰਦੇ ਭਗਤਾਂ ਨੂੰ ਭਗਤ ਉਹਦੇ ਚਰਨ ਕਮਲ ਧਾਰਨ ਕਰਦੇ ਹਨ। ਨਾਨਕ ਪਿੰਪੇ ਚਰਨ ਜੰਪੇ ਭਗਤ ਵਛਲ ਹਰ ਬਿਰਦ ਆਪ ਬਣਾਇਆ। ਭਗਤੀ ਕਰਨ ਵਾਲੇ ਜਿਹੜੇ ਭਗਤ ਹਨ ਉਹ ਸਦਾ ਹੀ ਉਹਦੀ ਭਗਤੀ ਵਿੱਚ ਲੀਨ ਰਹਿੰਦੇ ਹਨ। ਪਰ ਮਹਾਰਾਜ ਜੀ ਕਹਿੰਦੇ ਭਗਤਾਂ ਨੂੰ ਆਪਣੇ ਕੰਟਰੋਲ ਵਿੱਚ ਉਹ ਮਹਾਰਾਜ ਨੇ ਆਪ ਹੀ ਬਿਰਦ ਬਣਾ ਕੇ ਰੱਖਿਆ ਹੋਇਆ। ਮਹਾਰਾਜ ਜੀ ਕਹਿੰਦੇ ਭਗਤ ਵੀ ਉਹਦੀ ਸ਼ਰਨ ਗ੍ਰਹਿਣ ਕਰਦੇ ਹਨ ਤੇ ਉਹ ਆਪ ਬਿਰਦ ਬਣਾ ਕੇ ਭਗਤਾਂ ਦੀ ਰੱਖਿਆ ਕਰਦਾ ਹੈ, ਆਪ ਅੰਗ ਸੰਗ ਰਹਿੰਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਸ਼ੰਤ ਸੰਪੂਰਨ ਹੁੰਦਾ ਹੈ, ਅਗਲਾ ਸ਼ੰਤ ਆਰੰਭ ਹੁੰਦਾ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।